Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਫੇਰ ਲੈ ਕੇ ਆਇਆ ਹਾਈ ਕੋਰਟ ਬਾਰੇ। ਸਤੰਬਰ ਸਤਾਰਾਂ ਨੂੰ ਹਾਈ ਕੋਰਟ ਦੇ ਵਿੱਚ ਦੋ ਵਕੀਲਾਂ ਨਾਲ ਝਗੜਾ ਹੋਇਆ ਤੇ ਇੱਕ ਵਕੀਲ advocate ਸਿਮਰਨਜੀਤ ਸਿੰਘ ਬਲਾਸੀ ਦੇ ਨਾਲ ਕੁੱਟਮਾਰ ਵੀ ਹੋਈ, ਉਹਨਾਂ ਨੇ ਤਲਵਾਰ ਵੀ ਕੱਢੀ ਤੇ ਉਹਨਾਂ ਦੇ ਨਾਲ ਫਿਰ ਪਰਚਾ ਦਰਜ ਹੋਇਆ ਰਵਨੀਤ ਕੌਰ ਦੇ ਵਿਰੁੱਧ। ਹੁਣ ਜਿਹੜੀ ਤੁਹਾਨੂੰ ਤਾਜ਼ਾ ਜਾਣਕਾਰੀ ਦੇਣੀ ਹੈ ਉਹ ਇਹ ਹੈ ਕਿ ਸਿਮਰਨਜੀਤ ਸਿੰਘ ਬਲਾਸੀ ਤੇ ਗ੍ਰਿਫਤਾਰ ਹੋ ਗਿਆ ਕੱਲ੍ਹ ਹੀ। ਲੈ ਭਾਵੇਂ ਦੋਨਾਂ ਨੂੰ ਗਏ ਸੀ police ਵਾਲੇ ਇਕੱਠੇ, ਪਰ ਰਵਨੀਤ ਕੌਰ ਦੀ ਗ੍ਰਿਫਤਾਰੀ ਨਹੀਂ ਪਾਈ ਗਈ। ਪਰਚੇ 'ਚ ਦੋਹਾਂ ਦੇ ਨਾਂ ਹੈ। ਸਾਨੂੰ ਯੂਟੀ police ਦੇ ਆਲਾ ਸੂਤਰਾਂ ਨੇ ਦੱਸਿਆ ਕਿ ਰਵਨੀਤ ਕੌਰ ਦਾ ਹਜੇ ਕੋਈ ਕਸੂਰ ਨਿਕਲਦਾ ਨਹੀਂ, ਉਹਦੇ ਵਿਰੁੱਧ ਇਹੋ ਜਿਹਾ ਕੋਈ ਐਵੀਡੈਂਸ ਸਾਹਮਣੇ ਨਹੀਂ ਆਇਆ ਜਿਸ ਦੇ ਨਾਲ ਉਸ ਦੀ ਗ੍ਰਿਫਤਾਰੀ ਕੀਤੀ ਜਾ ਸਕੇ। ਫਿਰ ਜਦੋਂ ਪੁੱਛਿਆ ਗਿਆ ਕਿ ਸਿਮਰਨਜੀਤ ਸਿੰਘ ਦੀ ਗ੍ਰਿਫਤਾਰੀ ਕਿਉਂ ਕੀਤੀ ਗਈ ਜਦੋਂ ਕਿ ਪਰਚੇ 'ਚ ਦੋਹਾਂ ਦੇ ਨਾਂ, ਤਾਂ ਸਾਨੂੰ ਜਵਾਬ ਮਿਲਿਆ ਕਿ ਸਿਮਰਨਜੀਤ ਸਿੰਘ ਦੀਆਂ ਵੀਡੀਓਜ਼ police ਨੂੰ ਦਿੱਤੀਆਂ ਗਈਆਂ ਜਿਸ ਦੇ ਆਧਾਰ ਤੇ ਉਸ ਦੀ ਗ੍ਰਿਫਤਾਰੀ ਬਣੀ। ਅੱਗੇ ਚੱਲ ਕੇ ਖਬਰ 'ਚ ਅਸੀਂ ਤੁਹਾਨੂੰ ਰਵਨੀਤ ਕੌਰ ਵੱਲੋਂ ਖੁਦ ਦੀ ਜੀਵਨ ਕਹਾਣੀ ਸੁਣਾਈ ਹੋਈ ਕਰੀਬ ਇੱਕ ਸਾਲ ਪਹਿਲਾਂ ਕਿਸੇ ਚੈਨਲ ਤੇ, ਉਹਦੇ ਕੁਝ ਆਡੀਓ ਕਲਿੱਪਸ ਵੀ ਸੁਣਾਵਾਂਗੇ, ਜ਼ਰੂਰ ਸੁਣਿਓ ਇਸ ਖਬਰ ਨੂੰ ਅਖੀਰ ਤੱਕ। ਦੂਜੇ ਪਾਸੇ ਸਿਮਰਨਜੀਤ ਸਿੰਘ ਦੀ ਮਾਤਾ ਨੇ ਇੱਕ ਇੰਟਰਵਿਊ ਦੇ ਵਿੱਚ ਅੱਜ ਕਿਹਾ ਕਿ ਉਹਨਾਂ ਦਾ ਬੇਟਾ ਮੈਂਟਲੀ ਅਪਸੈਟ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਉਹਦੀ ਦਵਾਈ ਚੱਲਦੀ ਸੀ ਤੇ ਬੰਦ ਕਰਤੀ ਤੇ ਹੁਣ ਉਸ ਨੂੰ ਕਿਰਪਾ ਕਰਕੇ ਵਾਪਸ ਮੇਰੇ ਕੋਲ ਲਿਆਓ, ਉਹਨੂੰ ਕਿਸੇ ਹਸਪਤਾਲ ਦੇ ਵਿੱਚ ਵਧੀਆ ਡਾਕਟਰ ਤੋਂ ਇਲਾਜ ਦਵਾ ਦਿਓ। ਇਸ ਮਾਮਲੇ ਦੀ ਜਾਣਕਾਰੀ ਚੰਡੀਗੜ੍ਹ police ਨੂੰ ਵੀ ਦੇ ਦਿੱਤੀ ਗਈ ਹੈ ਔਰ ਉਹ ਇਸ ਤੇ ਗੌਰ ਕਰ ਰਹੇ ਆ। ਅੱਗੇ ਤੁਹਾਨੂੰ ਦੱਸਦੇ ਹਾਂ ਕਿ Punjab and Haryana bar council ਨੇ ਨੋਟਿਸ ਜਾਰੀ ਕਰਤਾ ਹੈ ਦੋਨਾਂ ਵਕੀਲਾਂ ਨੂੰ, ਰਵਨੀਤ ਕੌਰ ਅਤੇ ਸਿਮਰਨਜੀਤ ਸਿੰਘ ਨੂੰ, ਕਿ ਤੁਹਾਡੇ ਲਾਇਸੈਂਸ ਕੈਂਸਲ ਕਿਉਂ ਨਾ ਕਰ ਦਿੱਤੇ ਜਾਣ। ਉਹਨਾਂ ਨੂੰ ਓਪਰਚੁਨਿਟੀ ਆਫ ਹੀਅਰਿੰਗ ਦਿੱਤੀ ਜਾਏਗੀ। ਉਦੋਂ ਬਾਅਦ ਇਹ ਮੰਨਿਆ ਜਾ ਰਿਹਾ ਕਿ ਜਿਸ ਕਿਸਮ ਦਾ ਮਾਹੌਲ ਉਹਨਾਂ ਨੇ punjab ਅਤੇ ਹਰਿਆਣਾ ਹਾਈ ਕੋਰਟ 'ਚ ਪੈਦਾ ਕੀਤਾ, ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਜਾਣਗੇ। ਇਸ ਕਿਸਮ ਦੀ ਸੰਭਾਵਨਾ ਵਿਅਕਤ ਕੀਤੀ ਜਾ ਰਹੀ ਹੈ। ਅਗਲੀ ਗੱਲ ਇਹ ਹੈ ਕਿ ਜਿਹੜੀ ਹੜਤਾਲ ਕੱਲ੍ਹ ਰਹੀ ਬਾਰ ਐਸੋਸੀਏਸ਼ਨ ਦੇ ਅਹਿਵਾਨ ਤੇ, ਉਹ ਖਤਮ ਕਰ ਦਿੱਤੀ ਗਈ ਹੈ। ਸਾਡੀ ਗੱਲਬਾਤ ਹੋਈ ਗਗਨਦੀਪ ਜੰਮੂ ਨਾਲ, ਜਿਹੜੇ ਕਿ ਸੈਕਟਰੀ ਨੇ ਬਾਰ ਐਸੋਸੀਏਸ਼ਨ ਦੇ। ਉਹਨਾਂ ਨੇ ਕਿਹਾ ਕਿ ਅਸੀਂ ਹੜਤਾਲ ਖਤਮ ਕਰਨ ਦਾ ਫੈਸਲਾ ਕੀਤਾ ਹੈ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਬਈ ਹਜੇ ਤਾਂ ਰਵਨੀਤ ਕੌਰ ਦੀ ਗ੍ਰਿਫਤਾਰੀ ਹੋਈ ਨਹੀਂ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਚੰਡੀਗੜ੍ਹ police ਨੇ ਵਿਸ਼ਵਾਸ ਦਿਵਾਇਆ ਕਿ ਉਸ ਦੀ ਗ੍ਰਿਫਤਾਰੀ ਵੀ ਹੋ ਜਾਏਗੀ। ਪਰ ਦੂਜੇ ਪਾਸੇ ਜਦੋਂ ਅਸੀਂ ਚੰਡੀਗੜ੍ਹ police ਦੇ ਆਲਾ ਸੂਤਰਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹਜੇ ਇਹੋ ਜਿਹਾ ਕੋਈ ਐਵੀਡੈਂਸ ਨਹੀਂ ਆਇਆ ਜਿਸ ਦੇ ਆਧਾਰ ਤੇ ਰਵਨੀਤ ਕੌਰ ਨੂੰ ਗ੍ਰਿਫਤਾਰ ਕੀਤਾ ਜਾਏ। ਕੱਲ੍ਹ ਕਿਹਾ ਜਾ ਰਿਹਾ ਸੀ ਕਿ ਚੰਡੀਗੜ੍ਹ police ਨੇ ਨਰਮ ਪਰਚਾ ਦਰਜ ਕੀਤਾ, ਉਹ ਤੇ ਵਿੱਚ I T act ਨਹੀਂ ਲਾਇਆ, ਕਿਉਂਕਿ ਇਲਜ਼ਾਮ ਹੈ ਕਿ ਰਵਨੀਤ ਕੌਰ ਊਟ ਪਟਾਂਗ ਗੱਲਾਂ ਫੇਸਬੁੱਕ ਤੇ ਬਾਰ ਐਸੋਸੀਏਸ਼ਨ ਦੇ ਐਗਜ਼ੈਕਟਿਵ ਮੈਂਬਰਸ ਦੇ ਬਾਰੇ ਲਿਖ ਰਹੀ ਹੈ। ਖੈਰ, ਉਹ ਅਸੀਂ ਜਿਹੜੀਆਂ ਪੋਸਟ ਉਹਦੀਆਂ ਹੈਗੀਆਂ ਫੇਸਬੁੱਕ ਤੇ, ਅਸੀਂ ਨਹੀਂ ਪੜ੍ਹੀਆਂ, ਸਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ। ਅਸੀਂ ਕੁਝ ਵਕੀਲ ਸਹਿਬਾਨ ਨਾਲ ਗੱਲਬਾਤ ਕੀਤੀ ਹਾਈ ਕੋਰਟ 'ਚ। ਉਹਨਾਂ ਨੇ ਵਿਊ ਦਿੱਤਾ, ਆਪਣਾ ਵਿਚਾਰ ਦਿੱਤਾ ਕਿ ਕੁੱਟਮਾਰ ਤਾਂ ਦੋਹਾਂ ਪਾਸਿਓਂ ਹੋਈ ਆ। ਜੇ ਸਿਮਰਨਜੀਤ ਸਿੰਘ advocate ਨੇ ਹੱਥ ਚੁੱਕਿਆ, ਤਲਵਾਰ ਕੱਢੀ, ਧਮਕੀਆਂ ਦਿੱਤੀਆਂ, ਤਾਂ ਫਿਰ ਉਹਨਾਂ ਨਾਲ ਵੀ ਕਿਹੜਾ ਖੈਰ ਗੁਜ਼ਾਰੀ ਗਈ, ਉਹਨੂੰ ਵੀ ਕੁੱਟਿਆ ਗਿਆ। ਤਾਂ ਫਿਰ ਇੱਕ ਤਰਫਾ ਪਰਚਾ ਨਹੀਂ ਸੀ ਹੋਣਾ ਚਾਹੀਦਾ, ਪਰਚਾ ਦੋਹਾਂ ਧਿਰਾਂ ਤੇ, ਯਾਨੀ ਕਿ ਇੱਕ ਕ੍ਰਾਸ ਐਫ ਆਈ ਆਰ ਵੀ ਹੋਣੀ ਚਾਹੀਦੀ ਸੀ। ਖੈਰ, ਇਸ ਮਾਮਲੇ ਦੇ ਬਾਰੇ ਸਾਨੂੰ ਚੰਡੀਗੜ੍ਹ police ਤੋਂ ਪੁੱਛਣ ਦਾ ਸਮਾਂ ਨਹੀਂ ਮਿਲਿਆ ਜਾਂ ਇਹ ਅਸੀਂ ਪੁੱਛ ਨਹੀਂ ਸਕੇ, ਪਰ ਇਹ ਇੱਕ ਓਪੀਨੀਅਨ ਇਹ ਇੱਕ ਓਪੀਨੀਅਨ ਹਾਈ ਕੋਰਟ ਦੇ ਵਕੀਲਾਂ ਦੇ ਵਿੱਚ ਚੱਲ ਰਹੀ ਹੈ ਕਿ ਕ੍ਰਾਸ ਪਰਚਾ ਵੀ ਹੋਣਾ ਚਾਹੀਦਾ ਹੈ, ਤਾਂ ਫਿਰ ਇਨਸਾਫ ਦੀ ਗੱਲ ਕੀਤੀ ਜਾਏਗੀ। ਜਿਸ ਤਰ੍ਹਾਂ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਰਵਨੀਤ ਕੌਰ ਦੇ ਵਿਰੁੱਧ ਕੰਟੈਂਪਟ ਆਫ ਕੋਰਟ ਨੋਟਿਸ ਵੀ ਜਾਰੀ ਹੋ ਚੁੱਕਿਆ, ਕਿਉਂਕਿ ਉਹਨਾਂ ਨੇ ਜੱਜਿਸ ਦੇ ਬਾਰੇ ਵੀ ਭੱਦੀ ਸ਼ਬਦਾਵਲੀ ਵਰਤੀ ਔਰ ਕਿਹਾ ਕਿ ਮੇਰੀ ਹਰੈਸਮੈਂਟ ਹੋ ਰਹੀ ਹੈ, ਲੰਬੀਆਂ ਤਰੀਕਾਂ ਪੈ ਰਹੀਆਂ। ਤੇ ਉਹਨਾਂ ਨੇ ਦੋ ਹਾਈ ਕੋਰਟ ਦੇ ਜੱਜਿਸ ਦਾ ਨਾਮ ਲਿਖ ਦਿੱਤਾ ਤੇ ਇੱਕ ਐਡੀਸ਼ਨਲ ਸੈਸ਼ਨ ਜੱਜ ਮੋਹਾਲੀ ਦਾ ਨਾਮ ਦਿੱਤਾ। ਤੇ ਉਹਨਾਂ ਨੇ ਅੱਗੇ ਇਹ ਵੀ ਜ਼ਿਕਰ ਕੀਤਾ ਜਾਂ ਕਹੋ ਧਮਕੀ ਦਿੱਤੀ ਕਿ ਜੇ ਮੇਰਾ ਮਾਮਲਾ ਇਕੱਤੀ ਦਸ ਪੱਚੀ ਤੋਂ ਪ੍ਰੀਪੋਨ ਨਹੀਂ ਕੀਤਾ ਜਾਂਦਾ, ਤਾਂ ਮੈਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਐਸ ਐਲ ਪੀ ਫਾਈਲ ਕਰੂੰਗੀ ਅਤੇ ਇਹਨਾਂ ਜੱਜਿਸ ਨੂੰ ਬਾਈ ਨੇਮ ਪਾਰਟੀ ਬਣਾਉਂਗੀ। ਇਹ ਉਹਨੇ ਜੋ ਕੁਝ ਕਿਹਾ, ਕੱਲ Chief Justice of Punjab and Haryana High Court ਦੀ ਅਦਾਲਤ ਦੇ ਵਿੱਚ ਵੀ ਕਿਹਾ।
ਔਰ ਅਦਾਲਤ ਦੇ ਵਿੱਚ ਉਹਨੇ ਸਪੈਸ਼ਲ ਮੈਂਸ਼ਨਿੰਗ ਕਰਕੇ ਆਪਣੇ ਕੇਸ ਨੂੰ ਅੱਗੇ ਕਰਨ ਲਈ, ਕੇਸ ਦੀ ਸੁਣਵਾਈ ਅੱਗੇ ਪਾਉਣ ਦੀ, ਯਾਨੀ ਕਿ ਪ੍ਰੀਪੋਨ ਕਰਾਉਣ ਦੀ ਬੇਨਤੀ ਕੀਤੀ ਸੀ। ਚੀਫ ਜਸਟਿਸ ਨੇ ਰਵਨੀਤ ਕੌਰ ਨੂੰ ਆਸ਼ਵਾਸਨ ਦਿੱਤਾ ਸੀ ਕਿ ਤੇਰਾ ਮਾਮਲਾ ਅਠਾਰਾਂ ਸਤੰਬਰ ਨੂੰ ਸੁਣਾਂਗੇ, ਪਰ ਕਿਉਂਕਿ ਸਿਮਰਨਜੀਤ ਸਿੰਘ ਗ੍ਰਿਫਤਾਰ ਹੋ ਗਿਆ, ਉਹ ਰਵਨੀਤ ਕੌਰ ਦਾ ਕਾਉਂਸਲ ਸੀ। ਬਾਹਲੇ ਮਾਮਲਿਆਂ 'ਚ ਤਾਂ ਰਵਨੀਤ ਕੌਰ ਖੁਦ ਆਰਗੂ ਕਰਦੀ ਹੈ, ਬਹਿਸ ਕਰਦੀ ਹੈ, ਤੇ ਇਸ ਮਾਮਲੇ ਦੇ ਵਿੱਚ ਅਠਾਰਾਂ ਤਰੀਕ ਨੂੰ ਸਿਮਰਨਜੀਤ ਨੇ ਵੀ ਆਉਣਾ ਸੀ, ਹੁਣ ਗ੍ਰਿਫਤਾਰ ਹੋ ਗਿਆ, ਉਹ ਆਵੇ ਕਿਵੇਂ? ਤੇ ਅੱਜ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਮਿਲ ਸਕੀ ਕਿ ਕੀ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਰਵਨੀਤ ਕੌਰ ਵਾਲਾ ਮਾਮਲਾ ਕੱਲ੍ਹ ਸੁਣਿਆ ਗਿਆ ਜਾਂ ਨਹੀਂ ਸੁਣਿਆ ਗਿਆ। ਲਓ ਹੁਣ ਤੁਸੀਂ ਕੁਝ ਕਲਿੱਪਸ ਸੁਣੋ, ਆਡੀਓ ਕਲਿੱਪਸ, ਜਿਹੜੇ ਕਿ ਰਵਨੀਤ ਕੌਰ ਦੀ ਇੱਕ ਇੰਟਰਵਿਊ ਚੋਂ ਲਏ ਗਏ ਨੇ। ਇਹ ਕਿਸੇ ਹੋਰ ਚੈਨਲ ਤੇ ਚੱਲੀ ਆ, ਪਰ ਸਾਨੂੰ ਸਰਚ ਕਰਦੇ ਹੋਏ ਅੱਜ ਇਹ ਮਿਲੀ ਤੇ ਉਹਦੀ ਜਿਹੜੀ ਜ਼ਿੰਦਗੀ ਦੀ ਟਰੋਮੈਟਿਕ ਦਰਦ ਕਹਾਣੀ ਹੈ, ਯਾਨੀ ਕਿ ਟ੍ਰੈਜਿਕ ਕਹਾਣੀ ਹੈ, ਉਹਦੇ ਕੁਝ ਅੰਸ਼ ਤੁਹਾਨੂੰ ਸੁਣਾਉਂਦੇ ਆ। ਉੱਥੋਂ ਪਤਾ ਲੱਗ ਜਾਂਦਾ ਹੈ ਕਿ ਰਵਨੀਤ ਕੌਰ ਦਾ ਜਿਹੜਾ ਵਤੀਰਾ ਹੈ ਉਹ ਇਸ ਤਰ੍ਹਾਂ ਕਿਉਂ ਹੈ, ਉਹ ਜ਼ਿੰਦਗੀ ਤੋਂ, ਕਾਨੂੰਨ ਤੋਂ ਕਿਉਂ ਇੰਨੀ ਪਰੇਸ਼ਾਨ ਨਜ਼ਰ ਆਉਂਦੀ ਹੈ। ਲਓ ਆਹ ਆਡੀਓ ਕਲਿੱਪ ਸੁਣੋ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਦੋ ਹਜ਼ਾਰ ਪੰਦਰਾਂ ਚ ਮੇਰੀ ਮੈਰਿਜ ਹੁੰਦੀ ਹੈ।
ਠੀਕ ਹੈ ਜੀ।
It was a love marriage, ਮਤਲਬ ਵੀ ਪਹਿਲੇ ਲਿਵ ਇਨ ਚ ਸੀਗੇ ਦੋ ਤਿੰਨ ਮਹੀਨੇ।
ਠੀਕ।
ਉਸ ਤੋਂ ਬਾਅਦ ਜਦੋਂ ਮੈਰਿਜ ਦੀ ਗੱਲ ਚੱਲਦੀ ਹੈ ਤੇ ਮੇਰੇ ਘਰਦਿਆਂ ਨੇ ਕਿਹਾ ਵੀ ਹੁਣ ਤੁਸੀਂ ਇਕੱਠੇ ਰਹਿ ਰਹੇ ਹੋ ਤਾਂ ਮੈਰਿਜ ਤਾਂ ਕਰਨੀ, ਅੱਜ ਨਹੀਂ ਤਾਂ ਕੱਲ੍ਹ।
ਜੀ।
ਤੇ ਉਹ ਬੰਦੇ ਨੇ, ਉਹਦੀ ਫੈਮਿਲੀ ਨੇ ਸਾਨੂੰ ਟਾਈਮ ਦਿੱਤਾ ਵੀ ਠੀਕ ਹੈ, ਅਸੀਂ ਤੁਹਾਡੇ ਘਰ ਆਵਾਂਗੇ।
ਜੀ ਜੀ।
ਉਹਦੇ ਮਾਮਾ ਜੀ ਸੀਗੇ ਵੇਦ ਪ੍ਰਕਾਸ਼, ਤੇ ਟਾਈਮ ਦਿੱਤਾ ਉਹਨਾਂ ਨੇ ਵੀ ਅਸੀਂ ਤੁਹਾਡੇ ਘਰ ਆਵਾਂਗੇ।
ਜੀ ਜੀ।
ਜਦੋਂ ਮੈਂ ਅੰਮ੍ਰਿਤਸਰ ਆਪਣੇ ਰੈਜ਼ੀਡੈਂਸ ਤੇ ਆਈ ਔਰ ਮੈਂ ਆਪਣੀ ਫੈਮਿਲੀ ਨੂੰ ਇਨਫੋਰਮ ਕੀਤਾ, ਇਹਨਾਂ ਨੇ ਅਰੇਂਜਮੈਂਟ ਕੀਤਾ ਕਿ ਠੀਕ ਹੈ, ਗੈਸਟ ਆ ਰਹੇ ਨੇ। ਤੇ ਉਸ ਤੋਂ ਬਾਅਦ ਇਹ ਬੰਦਾ ਜਿਹੜਾ ਉਹ ਅ, ਮਤਲਬ ਮੇਰਾ ਹੁਣ ਹਸਬੈਂਡ ਹੈ, ਉਹ ਮੁੱਕਰ ਜਾਂਦਾ ਮੈਰਿਜ ਤੋਂ, ਕਹਿੰਦਾ ਵੀ ਮੈਂ ਨਹੀਂ ਆਉਂਦਾ। ਮੈਂ ਫਿਰ ਇੱਕ police ਕੰਪਲੇਂਟ ਮੂਵ ਕੀਤੀ।
ਜੀ ਜੀ।
ਜਦੋਂ police ਨੇ ਐਫ ਆਈ ਆਰ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਮੈਨੂੰ ਇਮੋਸ਼ਨਲ ਬਲੈਕਮੇਲ ਇਹਦੀ ਫੈਮਿਲੀ ਨੇ ਕਰਕੇ ਤੇ ਸਾਡੀ ਮੈਰਿਜ ਕਰਵਾਤੀ ਤਿੰਨ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ। ਉਹ ਦਿਨ ਹੈ ਤਿੰਨ ਜਨਵਰੀ ਦੋ ਹਜ਼ਾਰ ਪੰਦਰਾਂ ਦਾ ਔਰ ਅਗਸਤ ਤਿੰਨ ਅਗਸਤ ਦੋ ਹਜ਼ਾਰ ਪੰਦਰਾਂ ਚ ਜਿੰਨੀ ਕੁ ਹਰਾਸਮੈਂਟ, ਜਿੰਨੀ ਕੁ ਪਰੇਸ਼ਾਨੀ ਮੈਂ ਝੱਲੀ ਹੈ ਨਾ, ਵੀ ਅਸੀਂ ਇੱਕ ਪੋਸ਼ ਏਰੀਆ 'ਚ ਰਹਿੰਦੇ ਸੀਗੇ, ਮੈਂ ਡੀ ਐਲ ਐਫ ਫੇਸ ਥ੍ਰੀ 'ਚ ਰਹਿੰਦੀ ਸੀ and he was residing at Sushant Lok, posh area of Gurgaon.
ਉੱਥੋਂ ਕੱਢ ਕੇ ਇਹ ਮੈਨੂੰ ਸਮਾਲਕਾ ਲੈ ਜਾਂਦਾ ਵੀ ਜੇ ਤੂੰ ਮੇਰੇ ਨਾਲ ਰਹਿਣਾ ਤੇ ਤੈਨੂੰ ਸਮਾਲਕਾ ਕਾਪੜਛੇੜਾ 'ਚ ਹੀ ਰਹਿਣਾ ਪੈਣਾ।
ਓਕੇ।
ਮੈਂ ਮੈਰਿਜ ਬਚਾਉਣ ਲਈ ਕਾਪੜਛੇੜਾ ਵੀ ਰਹੀ।
ਓਕੇ।
ਉੱਥੇ ਇਹਨੇ ਮੇਰੇ ਮਤਲਬ ਮੇਰੀ ਜੌਬ ਵੀ ਛੁਡਵਾਤੀ। ਮੇਰੀ ਜੌਬ ਸੋਨਾ ਰੋਡ ਤੇ ਸੀਗੀ, ਇਹਦੀ ਜੌਬ ਸੈਕਟਰ ਇੱਕੀ 'ਚ ਸੀਗਾ ਆਫਿਸ, ਤੇ ਮੈਂ ਡੇਲੀ ਉੱਥੇ ਜਾਣਾ, ਰਾਤ ਨੂੰ ਆਉਂਦੇ ਆਉਂਦੇ ਮੈਨੂੰ ਨੌ ਵੱਜ ਜਾਣੇ। ਪਰ ਇਸ ਬੰਦੇ ਨੂੰ ਕੋਈ ਸ਼ਰਮ ਨਹੀਂ ਆਈ। ਫਿਰ ਇਹਨੇ ਜਦੋਂ ਮੈਂ ਜੌਬ ਥੋੜ੍ਹੀ ਲਾਗੇ ਜੁਆਇਨ ਕਰ ਲਈ ਵੀ ਠੀਕ ਹੈ, ਮੇਰਾ ਆਫਿਸ ਥੋੜ੍ਹਾ ਲਾਗੇ ਹੋ ਜਾਏਗਾ, ਮੈਨੂੰ ਈਜ਼ੀ ਹੋ ਜਾਏਗਾ, ਇਹਨੇ ਉੱਥੋਂ ਵੀ ਮੇਰੀ ਜੌਬ ਛੁਡਵਾਤੀ। ਮੇਰੇ ਖਿਲਾਫ ਝੂਠੀਆਂ ਕੰਪਲੇਂਟਾਂ ਪਾ ਕੇ, ਕਦੀ ਕਹਿੰਦਾ ਜੀ ਇਹਦਾ ਟਰਮੀਨੇਸ਼ਨ ਹੋਇਆ, ਕਦੀ ਕੁਛ, ਮਤਲਬ ਇਸ ਤਰ੍ਹਾਂ ਦੀਆਂ ਝੂਠੀਆਂ ਕੰਪਲੇਂਟਾਂ ਪਾਉਣੀਆਂ ਇਹਨੇ। ਫਿਰ ਇਹ ਬੰਦਾ ਅਚਾਨਕ ਜਨਵਰੀ 'ਚ ਸਾਡੀ ਮੈਰਿਜ ਹੋਈ, ਮਾਰਚ 'ਚ ਗਾਇਬ ਹੋ ਜਾਂਦਾ ਵੀ ਕੋਈ ਬਹਾਨਾ ਲਾ ਕੇ ਕਿ ਮੇਰੀ ਮਾਸੀ ਬਿਮਾਰ ਹੈ, ਮੈਂ ਉੱਥੇ ਜਾ ਰਿਹਾ। ਮੈਂ ਲਗਾਤਾਰ ਇਹਨੂੰ ਫੋਨ ਟਰਾਈ ਕਰ ਰਹੀ ਸੀ, ਇਹਦਾ ਕਿਤੇ ਫੋਨ ਨਹੀਂ ਸੀ ਲੱਗਦਾ। ਇਹਦੇ ਰਿਸ਼ਤੇਦਾਰਾਂ ਨੂੰ ਟਰਾਈ ਕੀਤਾ, ਕੋਈ ਅਪਰੋਚੇਬਲ ਨਹੀਂ ਸੀ। ਤੋਂ ਬਾਅਦ ਇਹ ਜਦੋਂ ਗਾਇਬ ਹੋ ਗਿਆ, ਮੈਂ ਮਿਸਿੰਗ ਦੀਆਂ ਕੰਪਲੇਂਟਸ ਲਿਖਵਾਈਆਂ, ਇਹਦੇ ਰਿਸ਼ਤੇਦਾਰਾਂ ਨੂੰ ਮੈਂ ਕੋਸ਼ਿਸ਼ ਕੀਤੀ ਸੰਪਰਕ ਕਰਨ ਦੀ, ਤੇ ਫਿਰ ਇਹ ਜੂਨ 'ਚ ਵਾਪਿਸ ਆਉਂਦਾ ਹੈ। ਜੂਨ 'ਚ ਵਾਪਿਸ ਆ ਕੇ ਫਿਰ ਇਹਨੇ ਉਹੀ ਹਰਾਸਮੈਂਟ ਮੇਰੇ ਨਾਲ ਕਰਨੀ ਸ਼ੁਰੂ ਕਰ, ਮੇਰੇ ਤੇ ਇਹਨੇ ਉਹ ਉਹ ਇਲਜ਼ਾਮ ਲਾਤੇ ਵੀ ਤੂੰ ਤੈਨੂੰ ਦਿਮਾਗੀ ਪ੍ਰੋਬਲਮ ਹੈ। ਹੁਣ ਜੇ ਤੁਸੀਂ ਕਿਸੇ ਨੂੰ ਹਰਾਸ ਕਰ ਰਹੇ ਹੋ, ਬੰਦਾ ਰੋਏਗਾ, ਚੀਖੇਗਾ। ਇਹਨੇ ਮੇਰੀਆਂ ਵੀਡੀਓਜ਼ ਰਿਕਾਰਡ ਕਰਕੇ ਤੇ ਪਤਾ ਨਹੀਂ ਕਿੱਥੇ ਕਿੱਥੇ ਭੇਜੀਆਂ, ਵੀ ਕਹਿੰਦਾ ਵੀ ਇਹ ਦੇਖੋ, ਇਹ ਮੈਂਟਲੀ ਬਿਮਾਰ ਹੈਗੀ ਹੈ, ਵੀ ਮੈਨੂੰ ਪਾਗਲ ਸਾਬਿਤ ਕਰਨ ਦੀ ਇਹਨੇ ਕੋਸ਼ਿਸ਼ ਕੀਤੀ।
ਜੀ। ਓਕੇ।
ਉਹ ਫਿਰ ਸਾਈਕੈਟ੍ਰਿਕ ਨੇ ਤਾਂ ਜਵਾਬ ਦਿੱਤਾ ਵੀ ਨਹੀਂ, she is absolutely normal, ਉਹਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਜੀ।
ਇਹਨੇ ਕਾਨੂੰਨ ਨਾਲ ਖੇਡਦੇ ਹੋਏ ਪਰਮਾਨੈਂਟ ਇੰਜੰਕਸ਼ਨ ਫਾਈਲ ਕਰਤਾ।
ਹਾਂਜੀ।
ਕੋਰਟ ਨੇ ਨੈਕਸਟ ਈਅਰ 'ਚ ਇੱਕ ਆਰਡਰ ਕੱਢਿਆ ਵੀ ਇੰਟਰਿਮ ਆਰਡਰ, ਵੀ ਇਹ ਨਹੀਂ ਬਣਦਾ ਤੁਹਾਡਾ ਕੇਸ, ਤੁਸੀਂ ਜਾਂ ਤਾਂ ਜੁਡੀਸ਼ੀਅਲ ਸੈਪਰੇਸ਼ਨ 'ਚ ਜਾਓ ਜਾਂ ਫਿਰ ਤੁਸੀਂ ਡਿਵੋਰਸ ਫਾਈਲ ਕਰੋ।
ਜੀ।
ਮੇਰੇ ਜਾਂਦਿਆਂ ਨੂੰ ਉੱਥੇ ਟਰੱਕ 'ਚ ਸਮਾਨ ਲੋਡ ਹੋ ਰਿਹਾ ਸੀ, ਘਰ ਖਾਲੀ ਹੋ ਰਿਹਾ ਸੀ, ਔਰ ਉੱਥੇ ਜਦੋਂ ਮੈਂ ਪਹੁੰਚੀ ਤੇ ਮੇਰਾ ਬੈਗ ਇਹਦੇ ਵੱਲੋਂ ਤੇ ਇਹਦੇ ਬ੍ਰਦਰ ਵੱਲੋਂ ਖੋਹ ਲਿਆ ਜਾਂਦਾ ਹੈ, ਜਿਹਦੇ 'ਚ ਮੇਰਾ ਲੈਪਟਾਪ, ਮੇਰੇ ਕੁਛ ਕੁਛ ਸੀਗੇ ਆਈਟਮ, ਜਿਊਲਰੀ ਵਗੈਰਾ, ਰਿੰਗ ਜਿੱਦਾਂ ਆਪਾਂ ਨਾਰਮਲੀ ਪਾਉਂਦੇ ਹਾਂ ਤੇ ਟਰੈਵਲ ਕਰਦੇ ਹੋਏ ਬੰਦਾ ਲਾਹ ਦਿੰਦਾ ਵੀ ਸਨੈਚਿੰਗ ਨਾ ਹੋਵੇ, ਉਹ ਸਾਰਾ ਕੁਛ ਮੇਰੇ ਬੈਗ 'ਚ ਸੀ।
ਓਕੇ। ਜੀ ਜੀ।
ਔਰ ਉਹ ਬੈਗ ਇਹਨਾਂ ਨੇ ਖੋਹ ਲਿਆ, ਉਹਦੇ 'ਚ ਮੇਰਾ ਮੈਰਿਜ ਸਰਟੀਫਿਕੇਟ ਵੀ ਸੀ ਔਰ ਫੋਟੋਜ਼ ਵੀ ਸੀ। ਇਹਦੇ ਫਾਦਰ ਨੇ, ਬ੍ਰਦਰ ਨੇ ਮੈਨੂੰ ਧੱਕੇ ਮਾਰਨੇ ਸ਼ੁਰੂ ਕੀਤੇ ਤੇ ਮੈਨੂੰ ਇਹਨਾਂ ਨੇ ਕਹਿ ਦਿੱਤਾ ਵੀ ਤੂੰ ਇੱਥੋਂ ਚਲੀ ਜਾ।
ਓਕੇ। ਜੀ।
ਵੀ ਮੈਂ ਕਿਹਾ ਵੀ ਤੁਸੀਂ ਜਾ ਕਿੱਥੇ ਰਹੇ ਹੋ, ਮੈਨੂੰ ਤਾਂ ਪਤਾ ਲੱਗੇ ਨਾ, ਵੀ ਮੈਂ ਤਾਂ ਲੱਭਦੀ ਲੱਭਦੀ ਇੱਥੇ ਆਈ ਹਾਂ ਕਿੱਥੋਂ ਦਿੱਲੀ ਤੋਂ। ਫਿਰ ਉਸ ਤੋਂ ਬਾਅਦ ਉੱਥੇ ਇਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਸ਼ੁਰੂ ਕਰਤੀ।
ਓ
ਇੱਕ ਬਿਜਲੀ ਦਾ ਪੋਲ ਸੀਗਾ ਜਿੱਥੇ ਮੈਨੂੰ ਟਾਈ ਕਰ ਮਤਲਬ ਬੰਨ੍ਹਤਾ ਇਹਨਾਂ ਨੇ, ਜਿਸ ਤਰ੍ਹਾਂ ਇੱਕ ਭੇਡ ਬੱਕਰੀ ਨੂੰ ਆਪਾਂ ਬੰਨ੍ਹਦੇ ਹਾਂ, ਤੇ ਸਾਰੇ ਪਿੰਡ ਵਾਲਿਆਂ ਨੂੰ ਇਹ ਰੌਲਾ ਪਾਤਾ ਵੀ ਇਹ ਉਹਦੀਆਂ ਫੋਟੋਆਂ ਅੱਜ ਵੀ ਮੇਰੇ ਕੋਲ ਮੌਜੂਦ ਨੇ ਔਰ ਉਹ ਕੋਰਟ 'ਚ ਬਕਾਇਦਾ ਲੱਗੀਆਂ ਹੋਈਆਂ ਨੇ।
ਓਕੇ।
ਔਰ ਇਹ ਅੰਨਾ ਜਸਟਿਸ ਦੇਖੋ ਵੀ ਕਾਨੂੰਨ ਇੰਨਾ ਅੰਨ੍ਹਾ ਹੈ ਵੀ ਉਹ ਫੋਟੋਆਂ ਦੇਖਣ ਤੋਂ ਬਾਅਦ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਉਸ ਤੋਂ ਬਾਅਦ ਉਹ ਮੈਂ ਫੇਂਟ ਹੋ ਗਈ, ਮਤਲਬ ਮੈਂ ਬੇਹੋਸ਼ ਹੋ ਗਈ, ਔਰ ਉਸ ਤੋਂ ਬਾਅਦ ਉੱਥੇ police ਨੇ ਮੈਨੂੰ ਹਸਪੀਟਲ ਪਹੁੰਚਾਇਆ, ਉਹ ਵੀ ਇੱਕ ਪ੍ਰਾਈਵੇਟ ਹਸਪੀਟਲ 'ਚ।
ਜੀ।
ਐਮ ਐਲ ਸੀ ਕੱਟ ਸਾਰਾ ਕੁਛ ਹੋਇਆ।
ਓਕੇ।
ਪਰ police ਨੇ ਉਹਦੇ ਤੇ ਕੋਈ ਕੇਸ ਨਹੀਂ ਕੀਤਾ ਔਰ ਉਹ ਅਜੇ ਵੀ ਸਕਾਟ ਫ੍ਰੀ ਘੁੰਮ ਰਿਹਾ। ਨਾ ਉਹਨੂੰ police ਕੁਛ ਕਹਿੰਦੀ ਆ, ਨਾ ਉਹਨੂੰ ਕੋਰਟ ਕੁਛ ਕਹਿੰਦੀ ਆ। ਕੋਰਟ 'ਚ ਪ੍ਰੋਬਲਮ ਇਹ ਆਉਂਦੀ ਹੈ ਕਿ ਪਹਿਲੀ ਗੱਲ ਤਾਂ ਆਪਾਂ ਨੋਟਿਸ ਤਾਂ ਭੇਜ ਦਿੰਦੇ ਆ ਤੇ ਜਿਹੜੇ ਐਡਰੈਸ ਦਿੰਦਾ ਉਹ ਸਾਰੇ ਫਰਜ਼ੀ। ਹੁਣ ਇਹਨੇ ਮੇਰੇ ਖਿਲਾਫ ਬਾਰ ਕੌਂਸਲ 'ਚ ਵੀ ਕੁਛ ਕੰਪਲੇਂਟ ਪਾਈ ਹੈ, ਇੱਕ ਯੂਟਿਊਬਰ ਤੋਂ ਮੇਰੇ ਖਿਲਾਫ ਕੰਪਲੇਂਟ ਪਵਾਈ ਹੈ। ਉਹ ਯੂਟਿਊਬਰ ਆਪਣੇ ਆਪ ਨੂੰ ਜਰਨਲਿਸਟ ਦੱਸਦੀ ਹੈ, ਜਦੋਂ ਕਿ ਨਾ ਤਾਂ ਉਹਦੇ ਕੋਲ ਕੋਈ ਡਿਗਰੀ ਹੈ, ਨਾ ਉਹਦੇ ਕੋਲ ਕੋਈ ਲਾਇਸੈਂਸ ਹੈ, ਨਾ ਹੀ ਉਹਦਾ ਕੋਈ ਰਜਿਸਟਰਡ ਐਨ ਜੀ ਓ ਹੈ। ਉਹ ਲੋਕਾਂ ਕੋਲੋਂ ਪੈਸੇ ਠੱਗ ਕੇ ਤੇ ਲੇਡੀਜ਼ ਨੂੰ ਬਲੈਕਮੇਲ ਕਰਦੀ ਹੈ। ਨਾ ਸਿਰਫ ਮੈਨੂੰ, ਉਹਨੇ ਹੋਰ ਵੀ ਬੜੀਆਂ ਲੇਡੀਜ਼ ਨੂੰ ਬਲੈਕਮੇਲ ਕੀਤਾ ਪੈਸੇ ਠੱਗਣ ਲਈ। ਮੇਰੇ ਕੋਲ ਵੀ ਦਸ ਲੱਖ ਦੀ ਡਿਮਾਂਡ ਕੀਤੀ ਸੀ, ਜੋ ਮੈਂ ਪੂਰੀ ਨਹੀਂ ਕੀਤੀ। ਉਹਨੇ ਮੇਰੀ ਵੀਡੀਓ ਐਡਿਟ ਕਰਕੇ ਅਪਲੋਡ ਕਰਤੀ, ਜਦੋਂ ਕਿ ਤਿੰਨ ਸੌ ਛਿਹੱਤਰ ਦੇ ਕੇਸ 'ਚ ਨਾ ਤੁਸੀਂ ਵਿਕਟਮ ਦਾ ਫੇਸ ਦਿਖਾ ਸਕਦੇ ਹੋ, ਨਾ ਉਹਦੀ ਆਈਡੀ ਛਾਪ ਸਕਦੇ ਹੋ। ਪਰ ਉਹਨੇ ਬਕਾਇਦਾ ਮੇਰੇ ਨਾਮ ਨਾਲ, ਮੇਰੇ ਫੇਸ ਨਾਲ ਵੀਡੀਓ ਪਾਈ ਆ। ਅੱਜ ਤੱਕ police ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਹਾਈ ਕੋਰਟ 'ਚ ਵੀ ਕੇਸ ਪੈਂਡਿੰਗ ਆ ਔਰ ਹਾਈ ਕੋਰਟ ਦੀ ਵੀ ਹਿੰਮਤ ਨਹੀਂ ਹੈ ਕਿ ਉਹ ਉਸ ਵੀਡੀਓ ਨੂੰ ਹਟਾ ਲੈਣ। ਹੁਣ ਅਸੀਂ ਆ ਜਾਂਦੇ ਹਾਂ ਕੋਰਟ 'ਚ। ਡੀਵੀ ਦਾ ਕੇਸ ਫਾਈਲ ਕਰਤਾ, ਇੱਕ ਸੌ ਪੱਚੀ ਦਾ ਫਾਈਲ ਕਰਤਾ, ਐਲਮਨੀ ਦਾ ਅੰਮ੍ਰਿਤਸਰ 'ਚ ਫਾਈਲ ਹੈ। ਤਿੰਨਾਂ ਕੇਸਾਂ 'ਚ ਕੋਈ ਅਪੀਅਰੈਂਸ ਨਹੀਂ ਬੰਦੇ ਦੀ ਔਰ ਕੋਰਟ ਨੂੰ ਅਸੀਂ ਬਾਰ-ਬਾਰ ਕਹਿੰਦੇ ਹਾਂ ਇਹਨੂੰ ਐਕਸਪਾਰਟੀ ਕਰੋ, ਕੋਰਟ ਕਹਿੰਦੀ ਕੋਈ ਨਹੀਂ, ਦੁਬਾਰਾ ਨੋਟਿਸ ਭੇਜ ਦਿਓ।
ਓਕੇ,
ਮਤਲਬ ਉਹਨੇ ਕੋਰਟ ਨਾਲ ਪੂਰੀ ਸੈਟਿੰਗ ਕੀਤੀ ਹੋਈ ਹੈ। ਪਿਛਲੇ ਇੱਕ ਸਾਲ ਤੋਂ ਕੋਈ ਨੋਟਿਸ ਹੀ ਚੱਲ ਰਿਹਾ, ਕੋਈ ਐਕਸਪਾਰਟੀ ਆਰਡਰ ਨਹੀਂ, ਜਦੋਂ ਕਿ ਸਾਨੂੰ ਪਤਾ ਹੈ ਵੀ ਤੀਸਰੀ ਹੀਅਰਿੰਗ ਤੋਂ ਬਾਅਦ ਐਕਸਪਾਰਟੀ ਆਰਡਰ ਹੋਣਾ ਚਾਹੀਦਾ।
ਠੀਕ ਹੈ।
ਕਲਾਇੰਟਸ ਦੇ ਹੁੰਦੇ ਨੇ, ਪਰ ਮੇਰਾ ਨਹੀਂ ਹੋ ਰਿਹਾ, ਜਦੋਂ ਕਿ ਸੈਕਸ਼ਨ ਇੱਕ ਸੌ ਛਿਆਲੀ ਇੰਡੀਅਨ ਐਵੀਡੈਂਸ ਐਕਟ ਦਾ ਇਹ ਕਹਿੰਦਾ ਵੀ ਗਵਾਹੀ 'ਚ ਕੋਈ ਵੀ ਹੋਰ ਬੰਦਾ ਨਹੀਂ ਆ ਸਕਦਾ ਜਿਹੜਾ ਉਸ ਜਗ੍ਹਾ ਤੇ ਉਸ ਇੰਸੀਡੈਂਟ ਦੇ ਸਮੇਂ ਮੌਜੂਦ ਨਹੀਂ ਸੀ। ਪਰ ਇਹ ਉੱਥੇ ਆ ਕੇ ਗਵਾਹੀ ਦੇ ਕੇ ਗਿਆ ਔਰ ਉਸ ਕੋਰਟ ਚੋਂ ਐਕਵਿਟਲ ਹੋਣ ਤੋਂ ਬਾਅਦ, ਕਿਉਂਕਿ ਉਹ ਜਿਹੜੇ ਜੱਜ ਸਾਹਿਬ ਨੇ ਹਰੇਕ ਮਤਲਬ ਅਕਿਊਜ਼ ਦੇ ਨਾਲ ਇਦਾਂ ਹੀ ਕਰਦੇ ਨੇ, ਐਕਵਿਟਲ ਕਰ ਦਿੰਦੇ ਨੇ।
ਓਕੇ। ਹਾਂਜੀ।
ਹੁਣ ਸੁਪਰੀਮ ਕੋਰਟ 'ਚ ਇੱਕ ਐਸਐਲਪੀ ਲੱਗੀ ਹੋਈ ਹੈ, ਕਿਸੇ ਹੋਰ ਨੇ ਫਾਈਲ ਕੀਤੀ ਹੈ, ਵੀ ਇਦਾਂ ਹੀ ਉਹਨਾਂ ਨੇ ਉਹਨਾਂ ਦੇ ਕੇਸ 'ਚ ਵੀ ਕੀਤਾ ਵੀ ਨਾ ਤਾਂ ਉਹਨਾਂ ਦੇ ਆਰਗੂਮੈਂਟ ਹੋਏ, ਨਾ ਉਹਨਾਂ ਦੀ ਗਵਾਹੀ ਲਈ ਗਈ।
ਠੀਕ ਹੈ। ਓਕੇ।
ਜਿਹੜੀ ਲੇਡੀ ਨੇ ਕੰਪਲੇਂਟ ਫਾਈਲ ਕੀਤੀ ਸੀ, ਨਾ ਉਹਦੀ ਗਵਾਹੀ ਲਈ ਗਈ, ਨਾ ਹੀ ਉਹਦੇ ਜਿਹੜੇ ਵਿਟਨੈਸ ਸੀਗੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਦੀ ਅਨੁਮਤੀ ਦਿੱਤੀ ਔਰ ਸਿੱਧੇ ਸਿੱਧੇ ਕੇਸ ਡਿਸਾਈਡ ਕਰਕੇ ਉਹਨੂੰ ਐਕਵਿਟਲ ਕਰਤਾ।
ਜੀ। ਓਕੇ।
ਮੇਰੇ ਨਾਲ ਵੀ ਇਦਾਂ ਹੀ ਹੋਇਆ ਸੀ, ਮੇਰੀ ਮੌਜੂਦਗੀ 'ਚ ਵੀ ਆਰਗੂਮੈਂਟ ਨਹੀਂ ਹੋਏ। ਮੈਨੂੰ ਕਹਿੰਦੇ ਆਰਗੂਮੈਂਟ ਦੀ ਨਹੀਂ ਲੋੜ ਹੈਗੀ। ਇਸੇ ਮੈਟਰ ਦੇ ਨਾਲ ਹੀ ਰਿਲੇਟਡ ਇਨਸੀਡੈਂਟ ਹੈ ਵੀ ਜਿਹੜੇ ਇਹਦੇ ਪਲਾਂਟਡ ਗੁੰਡੇ ਨੇ ਨਾ, ਜਦੋਂ ਉਹਨਾਂ ਨੇ ਮੈਨੂੰ ਨੋਟਿਸ ਨੋਟਿਸ ਭੇਜਣੇ ਸ਼ੁਰੂ ਕੀਤੇ, ਜਿੱਦਾਂ ਬਾਰ ਕੌਂਸਲ ਦੇ ਕੁਝ ਮੈਂਬਰਸ ਨੇ ਲੇਖ, ਫਿਰ ਉਸ ਤੋਂ ਬਾਅਦ ਜੋ ਆਪਣੇ ਆਪ ਨੂੰ ਗੁੜਗਾਉਂ ਦਾ ਗੁੰਡਾ ਕਹਿੰਦਾ, ਔਰ ਇਹਨੇ ਇੱਕ ਜੱਜ ਵੀ ਕੁੱਟਿਆ ਸੀਗਾ ਆਪਣੀ ਪ੍ਰੈਕਟਿਸ ਦੇ ਪਹਿਲੇ ਸਾਲ 'ਚ।
ਓਕੇ।
ਇਹਨਾਂ ਨੇ ਮੈਨੂੰ ਨੋਟਿਸ ਭੇਜਣੇ ਸ਼ੁਰੂ ਕਰਤੇ। ਮੈਨੂੰ ਕਹਿੰਦੇ ਵੀ ਤੁਹਾਡੀ ਇਨਰੋਲਮੈਂਟ ਫਰਜ਼ੀ ਹੈ। ਮੈਂ ਕਿਹਾ ਮੇਰੀ ਇਨਰੋਲਮੈਂਟ ਤਾਂ ਦੋ ਹਜ਼ਾਰ ਇੱਕੀ 'ਚ ਹੋਈ ਔਰ ਮੇਰਾ ਫਾਰਮ ਵੀ ਤਰੀ ਦੇ ਦਫ਼ਤਰ 'ਚ ਹੀ ਭਰਿਆ ਗਿਆ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਗਿਆਰਾਂ ਸਾਲ ਤੋਂ ਮੈਂ ਗੁੜਗਾਉਂ 'ਚ ਸੀ, ਦੋ ਹਜ਼ਾਰ ਸੋਲਾਂ ਤੋਂ ਮੈਂ ਗੁੜਗਾਉਂ ਕੋਰਟ 'ਚ ਬੈਠ ਰਹੀ ਹਾਂ।
ਜੀ।
ਮੇਰਾ ਦੋ ਹਜ਼ਾਰ ਇੱਕੀ 'ਚ ਜਦੋਂ ਇਨਰੋਲਮੈਂਟ ਫਾਰਮ ਭਰਿਆ ਜਾਂਦਾ, ਤਰੀ ਦੇ ਦਫ਼ਤਰ 'ਚ ਭਰਿਆ ਗਿਆ ਸੀ, ਸਾਈਨ ਵੀ ਇਹਦੇ ਹੈਗੇ ਉਹਦੇ ਤੇ।
ਜੀ।
ਹੁਣ ਜਦੋਂ ਮੈਂ ਹਾਈ ਕੋਰਟ 'ਚ ਲੈਟਰ ਲਾਇਆ ਵੀ ਮੈਨੂੰ ਇਹ ਸਾਈਨ ਵੈਰੀਫਾਈ ਕਰਾਓ ਵੀ ਕਿਹੜੇ ਚੀਫ ਜਸਟਿਸ ਨੇ ਸਾਈਨ ਕੀਤੇ, ਉਹ ਕਹਿੰਦੇ ਵੀ ਇਹਦਾ ਸਾਈਨ ਸਾਡੇ ਹੈ ਹੀ ਨਹੀਂ। ਮਤਲਬ ਉਹ ਸਾਈਨ ਵੀ ਫਰਜ਼ੀ ਨੇ, ਹਾਈ ਕੋਰਟ ਦੀ ਜਾਲੀ ਸਟੈਂਪ ਲਾ ਲਈ।
ਉਸ ਤੋਂ ਬਾਅਦ ਵੀ ਗਿਆਰਾਂ ਤਰੀਕ ਨੂੰ ਮੇਰਾ ਇਹਨਾਂ ਨੇ ਨਾਮ ਕੱਟਤਾ। ਫਿਰ ਮੈਂ ਬਾਰਾਂ ਤਰੀਕ ਨੂੰ ਪਟੀਸ਼ਨ ਲਾਈ, ਜਿੱਥੇ ਤੇਰਾਂ ਤਰੀਕ ਨੂੰ ਹੀਅਰਿੰਗ ਹੁੰਦੀ ਹੈ। ਹੀਅਰਿੰਗ ਦੇ ਵਿੱਚ ਮੈਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਜਿਹੜਾ ਹੈ ਆਪਣੀਆਂ ਕੰਪਲੇਂਟ ਵਿਡਰਾਅ ਕਰੋਗੇ ਤਾਂ ਤੁਹਾਨੂੰ VOTING right ਮਿਲੂਗਾ। ਇਹ ਬਲੈਕਮੇਲਿੰਗ ਹੁੰਦੀ ਹੈ ਕੋਰਟ ਨੰਬਰ ਜੀ ਦੀ ਕੋਰਟ, ਦੋ ਲੇਡੀਜ਼ ਨਾਲ ਹਰਾਸਮੈਂਟ ਹੋ ਰਹੀ ਹੈ। ਡੀਡੀਆਰ ਕੱਟੀ ਗਈ, ਡੀਡੀਆਰ ਨੰਬਰ ਛਿਆਸਠ, police ਥਾਣਾ ਨੰਬਰ ਸੈਕਟਰ ਤਿੰਨ। ਉਹ ਡੀਡੀਆਰ ਕੱਟਣ ਤੋਂ ਬਾਅਦ ਵੀ ਅਜੇ ਤੱਕ ਸੀਸੀਟੀਵੀ ਨਹੀਂ ਲਈ ਗਈ। police ਇਹਦਾ ਤੇ ਕੋਈ ਕਾਰਵਾਈ ਨਹੀਂ ਕਰ ਰਹੀ।